Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਜਿਹੜੀ ਕਿ ਹਲਚਲ ਹੈ ਉਹ ਚੱਲ ਰਹੀ ਹੈ। ਤਾਂ ਕੱਲ ਰਵਨੀਤ ਸਿੰਘ ਬਿੱਟੂ congress ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਜਾਂਦੇ ਨੇ, ਤਾਂ ਅੱਜ ਆਮ ਆਦਮੀ ਪਾਰਟੀ ਤੋਂ ਸਾਂਸਦ ਸੁਸ਼ੀਲ ਕੁਮਾਰ ਰਿੰਕੂ ਅਤੇ ਹਲਕਾ ਵਿਧਾਇਕ ਜਲੰਧਰ ਤੋਂ ਸ਼ੀਤਲ ਅੰਗੂਰਾਲ ਜਿਹੜੇ ਨੇ, ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਭਾਜਪਾ ਦਾ ਜਿਹੜਾ ਕਿ ਪੱਲਾ ਨੇ ਉਹ ਫੜ ਲੈਂਦੇ ਨੇ। ਤਾਂ ਬਹੁਤ ਸਾਰੇ ਗੰਭੀਰ ਆਰੋਪ ਵੀ ਲਗਾਏ ਨੇ ਸ਼ੀਤਲ ਅੰਗੂਰਾਲ ਨੇ ਅਤੇ ਸੁਸ਼ੀਲ ਕੁਮਾਰ ਰਿੰਕੂ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਹਲਕਾ ਵਿਧਾਇਕ Ashok Parashar ਪੱਪੀ ਜੀ ਮੌਜੂਦ ਨੇ। ਪੱਪੀ ਜੀ, ਕਿਵੇਂ ਦੇਖਦੇ ਹੋ ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ, ਜਿਮਨੀ ਚੋਣਾਂ ਹੋਈਆਂ, ਸੀਟ ਜਿਤਾਈ ਵੀ, ਤੁਸੀਂ ਵੀ ਸਾਰੇ ਉੱਥੇ ਲੱਗੇ ਸੀਗੇ, ਬਹੁਤ ਸਾਰੀ ਮਿਹਨਤ ਵੀ ਕਰਨੀ ਪਈ, ਤਾਂ ਦੁਬਾਰਾ ਫਿਰ ਹੁਣ ਟਿਕਟ ਜਿਹੜੀ ਦਿੱਤੀ ਸੀ ਜਲੰਧਰ ਤੋਂ, ਤਾਂ ਅੱਜ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਉਹਨਾਂ ਦੇ ਨਾਲ ਸ਼ੀਤਲ ਅੰਗੂਰਾਲ ਵੀ ਜਿਹੜੇ ਕਿ ਭਾਜਪਾ 'ਚ ਸ਼ਾਮਲ ਹੋ ਗਏ ਨੇ।
ਦੇਖੋ, ਇਹ ਆਪਣੀ ਆਪਣੀ ਬੰਦੇ ਦੀ ਸੋਚਣੀ ਹੁੰਦੀ ਹੈ। ਜਦੋਂ ਪਾਰਟੀ ਨੇ ਤੁਹਾਨੂੰ ਐਡਾ ਬਣਦਾ ਮਾਣ ਸਨਮਾਨ ਔਰ ਜਲੰਧਰ ਦੇ ਲੋਕਾਂ ਨਾਲ ਮੈਂ ਸਮਝਦਾ ਇਹ ਗੱਦਾਰੀ ਆ। ਜਦੋਂ ਤੁਹਾਨੂੰ ਐਡਾ ਬਣਦਾ ਮਾਨ ਸਨਮਾਨ ਜਲੰਧਰ ਦੇ ਲੋਕਾਂ ਨੇ ਦਿੱਤਾ, ਤੁਹਾਨੂੰ ਇੱਕ ਜਿਮਨੀ ਚੋਣ ਲੋਕ ਸਭਾ ਦੀ ਜਿਤਾਈ ਆ ਆਮ ਆਦਮੀ ਪਾਰਟੀ ਦੇ ਝੰਡੇ ਡੰਡੇ ਨਾਲ, ਤੁਸੀਂ ਅੱਜ ਉਸ ਪਾਰਟੀ ਦੇ ਨਾਲ ਛੱਡ ਕੇ ਚਲੇ ਗਏ। ਅੱਜ ਉਹ ਭਾਜਪਾ ਜਿਹੜਾ ਵਾ ਉਹ ਪੰਜਾਬ ਦੇ ਵਿੱਚ ਵੀ ਆਪਣੀ ਤਾਨਾਸ਼ਾਹੀ ਰਵੱਈਏ ਦਾ ਰੋਲ ਕਰ ਰਿਹਾ ਵਾ, ਪਰ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਅੱਜ ਕੱਲ੍ਹ ਲੋਕਾਂ ਦਾ ਪਤਾ ਹੀ ਨਹੀਂ ਗਾ, ਇੱਥੇ ਤਾਂ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ ਲੋਕ ਬਿੱਟੂ ਕਿਸਾਨ ਅੰਦੋਲਨ ਵੇਲੇ ਉਹਨੂੰ ਕਿਸੇ ਨੇ ਕਿਹਾ ਵੀ ਤੂੰ ਆ BJP ਵਾਲਿਆਂ ਨਾਲ ਬੈਠ ਕੇ 2 ਮਿੰਟ ਗੱਲ ਕਰ ਲਾ, ਉਹ ਕਹਿੰਦਾ ਮੇਰੀ ਬਹਿੰਦੀ ਹੈ ਜੁੱਤੀ। ਅੱਜ ਉਸੇ ਜੁੱਤੀ ਬਹਿਣ ਵਾਲਾ ਬੰਦਾ ਬੰਦਾ ਜਾ ਬੈਠਾ ਉਹਨਾਂ ਦੀ ਝੋਲੀ ਦੇ ਵਿੱਚ। ਇਹਨਾਂ ਦਾ ਕਿਸੇ ਬੰਦਿਆਂ ਦਾ ਰੋਲ ਨਹੀਂ ਹੈਗਾ, ਇਹ ਤਾਂ ਸਿਰਫ ਪਾਵਰਾਂ ਦੇ ਭੁੱਖੇ ਲੋਕ ਆ। ਪਾਵਰਾਂ ਨੂੰ ਇਹ ਉਡੀਕਦੇ ਆ, ਵਾ ਪਾਵਰ ਜਿੱਧਰੋਂ ਮਿਲਦੀ ਆ ਉੱਧਰ ਛਾਲ ਮਾਰ ਕੇ ਚਲੇ ਜਾਂਦੇ ਆ ਇਹ ਲੋਕ।
ਪੱਪੀ ਜੀ, ਪਹਿਲਾਂ ਵੀ ਰਾਜਨੀਤਿਕ ਦਲਾਂ ਦੇ ਵਿੱਚ ਦਲ ਬਦਲੂ ਹੁੰਦੇ ਸੀਗੇ, ਪਰ ਕਦੀ ਕਦੇ ਦੇਖਣ ਨੂੰ ਮਿਲਦਾ ਸੀ, ਪਰ ਅੱਜ ਕੱਲ੍ਹ ਦੇ ਲੋਕ ਹੁਣ ਸੋਚ ਦੇ ਵਿੱਚ ਪੈ ਗਏ ਨੇ ਕਿ ਕਰੀਏ ਤਾਂ ਕਰੀਏ ਕੀ। ਪਹਿਲਾਂ ਇੱਕ ਪਾਰਟੀ, ਫਿਰ ਦੋ ਪਾਰਟੀ, ਫਿਰ ਤਿੰਨ ਤਿੰਨ ਪਾਰਟੀ, ਫਿਰ ਕਿ ਚਾਰ ਚਾਰ ਪਾਰਟੀਆਂ ਕਈ ਲੀਡਰ ਨੇ ਜਿਹੜੇ ਕਿ ਉਹ ਬਦਲ ਚੁੱਕੇ ਨੇ।
ਇਹ ਹੁਣ ਬਰਸਾਤੀ ਡੱਡੂ ਰਾਜਨੀਤੀ ਲੋਕ ਜਿਹੜੇ ਆ ਨਾ, ਇਹਦੇ ਵਿੱਚ ਬਿਜ਼ਨਸਮੈਨ ਲੋਕ ਵੜ ਗਏ। ਇਹਦੇ ਵਿੱਚ ਪਹਿਲਾਂ ਰਾਜਨੀਤੀ ਜਿਹੜੇ ਲੋਕ ਕਰਦੇ ਸੀ ਉਹ ਬਤੌਰ ਸੇਵਾ ਭਾਵਨਾ ਦੇ ਨਾਲ ਕਰਦੇ ਸੀ, ਹੁਣ ਇਹਦੇ ਵਿੱਚ ਬਿਜ਼ਨਸਮੈਨ ਲੋਕ ਵੜ ਗਏ। ਬਿਜ਼ਨਸਮੈਨ ਲੋਕਾਂ ਨੂੰ ਇਹ ਹੁੰਦਾ ਵਾ ਵੀ ਸਾਡਾ ਬਿਜ਼ਨਸ ਕਿਵੇਂ ਚੱਲਦਾ। ਲੋਕਾਂ ਦੇ ਕੋਲ ਜਾਓ, 4.75 ਸਾਲ ਬਾਅਦ ਹੱਥ ਜੋੜੋ, ਲੋਕਾਂ ਦਾ ਮੱਤ ਦਾ ਦਾਨ ਲਓ, ਉਦੋਂ ਬਾਅਦ ਫੇਰ ਆਪਣਾ ਧੰਦਾ ਸ਼ੁਰੂ ਕਰ ਦਿਓ। ਇਹ ਲੋਕ ਬਿਜ਼ਨਸਮੈਨ ਨੇ, ਇਹਨਾਂ ਨੂੰ ਬਿਜ਼ਨਸਮੈਨ ਲੋਕਾਂ ਨੂੰ ਸਿਵਾਏ ਪੈਸੇ ਦੀ ਅਹਿਮੀਅਤ ਤੋਂ ਬਿਨਾਂ ਹੋਰ ਕੋਈ ਇਹ ਬੰਦੇ ਦੀ, ਵੋਟਰ ਦੀ ਕੋਈ ਅਹਿਮੀਅਤ ਨਹੀਂ ਕਹਿੰਦੇ, ਐਸੇ ਲੋਕ ਹੋ ਗਏ।
ਕੀ ਸਮਝਦੇ ਕੀ ਹੋ, ਕਿਉਂ ਗਏ ਨੇ, ਪਾਰਟੀ ਛੱਡਣ ਦੀ ਜ਼ਰੂਰਤ ਕੀ ਪੈ ਗਈ ਸ਼ੀਤਲ ਅੰਗੂਰਾਲ ਅਤੇ ਰਿੰਕੂ ਨੂੰ?
ਆਹ ਦੱਸ ਦੂਗੇ ਲੋਕ, ਹੁਣ ਲੋਕ ਸਭਾ ਦੇ ਇਲੈਕਸ਼ਨ ਆ ਰਹੇ ਆ 24 'ਚ, ਲੋਕਾਂ ਨੇ ਦੱਸ ਦੇਣਾ ਵਾ ਵੀ ਕੀ ਭਾਅ ਬੀਤਦੀ ਆ। ਲੋਕ ਅੱਜ ਕੱਲ੍ਹ ਬੱਚੇ ਬਹੁਤ ਸਿਆਣੇ ਹੋ ਗਏ। ਜੇ ਜਿਮਨੀ ਚੋਣ congress ਦੀ ਪੱਕੀ ਸੀਟ ਰਿੰਕੂ ਨੂੰ ਜਿਤਾ ਸਕਦੇ ਆ, ਤਾਂ ਹੁਣ ਇਹ ਵੀ ਤਾਂ ਪੁੱਛ ਸਕਦੇ ਆ ਉਹ ਲੋਕ ਵੀ ਤੂੰ ਪਹਿਲਾਂ ਤਾਂ ਉੱਧਰੋਂ ਸਾਡੇ ਕੋਲ ਆਇਆ ਸੀ ਝਾੜੂ ਦਾ ਨਿਸ਼ਾਨ ਲੈ ਕੇ, ਹੁਣ ਫਿਰ ਕਮਲ ਦੇ ਫੁੱਲ ਨੂੰ ਅਸੀਂ ਹਰਾਇਆ ਸੀ, ਤੂੰ ਹੁਣ ਕਮਲ ਦਾ ਫੁੱਲ ਲੈ ਕੇ ਸਾਡੇ ਕੋਲ ਆ ਗਿਆ। ਇਸ ਗੱਲ ਦਾ ਜਵਾਬ ਜਲਦੀ ਲੋਕ ਦੇ ਦੂਗੇ।
ਸ਼ੀਤਲ ਅੰਗੂਰਾਲ ਨੇ ਅੱਜ ਕਿਹਾ, ਕਹਿੰਦੇ ਗੁੰਡਿਆਂ ਦੀ ਪਾਰਟੀ ਹੈ, ਗੁੰਡਾ ਰਾਜ ਹੋ ਰਿਹਾ ਹੈ।
ਚਲੋ ਹੁਣ ਕੱਲ੍ਹ ਇਹ 2 ਸਾਲ ਗੁੰਡਿਆਂ ਦੀ ਪਾਰਟੀ 'ਚ ਹੀ ਰਿਹਾ ਵਾ। 2 ਸਾਲ ਬੰਦਾ ਪਾਰਟੀ ਦਾ, ਉਦੋਂ ਤੋਂ ਇਹ ਬੜਾ ਲੋਟਸ ਲੋਟਸ ਕਰਦਾ ਸੀਗਾ ਵਿਧਾਨ ਸਭਾ 'ਚ ਖੜਾ, ਅੱਜ ਕਿੱਧਰ ਗਿਆ ਇਹਦਾ ਲੋਟਸ?
ਉਹ ਵੀ ਕਹਿੰਦੇ ਬਹੁਤ ਜਲਦੀ ਮੈਂ ਆਪਣਾ ਪ੍ਰੂਫ ਲੈ ਕੇ ਆਵਾਂਗਾ, ਐਵੀਡੈਂਸ ਲੈ ਕੇ ਆਵਾਂਗਾ, ਵੱਡੀ ਪ੍ਰੈਸ ਕਾਨਫਰੰਸ ਕਰਾਂਗੇ। ਆਪਰੇਸ਼ਨ ਲੋਟਸ ਹੈ ਕੀ ਸੀਗਾ?
3 ਸਾਲ, 3 ਸਾਲ ਇਹਦੇ ਕੋਲ ਪ੍ਰੂਫ ਨਹੀਂ ਲੱਭਣਾ। ਹੁਣ ਲੋਕਾਂ ਤੋਂ ਭੱਜਣ ਲਈ ਲੋਕਾਂ ਦੀ ਗੱਲ ਦਾ ਜਵਾਬ ਹੈ ਨਹੀਂਗਾ, ਪ੍ਰੂਫ ਲੈ ਕੇ ਆਉਂਗਾ। ਫਿਰ ਅੱਜ ਹੀ ਲੈ ਆਵੇ ਪ੍ਰੂਫ, ਕੱਲ੍ਹ ਨੂੰ ਲੈ ਆਵੇ ਪ੍ਰੂਫ। ਇਹ ਪ੍ਰੂਫ ਆਉਣੇ ਨਹੀਂਗੇ। 3 ਸਾਲ ਹੁਣ ਲੋਕਾਂ ਨੇ ਗੁੰਮਰਾਹ ਨਹੀਂ ਹੋਣਾ। ਮੈਂ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਵਾ, ਬੱਚੇ ਬਹੁਤ ਸਿਆਣੇ ਹੋ ਗਏ ਅੱਜ ਕੱਲ੍ਹ। ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਮੈਂ ਹੋਵਾਂ ਚਾਹੇ, ਮੇਰੇ ਤੋਂ ਵੀ ਜਵਾਬ ਮੰਗੂਗੇ। ਮੈਨੂੰ ਹਲਕਾ ਸੈਂਟਰ ਦੀ ਜੇ ਇਹਨਾਂ ਨੇ ਸੇਵਾਦਾਰੀ ਦਿੱਤੀ ਆ, ਹਾਂ ਲੋਕਾਂ ਦੇ ਵਿੱਚ ਤੁਹਾਡੀ ਪਹਿਚਾਣ, ਵਰਕਰ ਪਾਰਟੀ ਨਾ ਤੁਹਾਡੀ ਪੁੱਛ ਕਰੇ, ਜਿਵੇਂ congress ਖਾਲੀ ਹੋਈ ਆ, ਜੇ ਕੱਲ੍ਹ ਨੂੰ ਸਾਡੀ ਪਾਰਟੀ ਨਹੀਂ ਪੁੱਛ ਕਰੂਗੀ ਵਰਕਰਾਂ ਦੀ, ਇਹ ਖਾਲੀ ਹੋ ਜੂਗੀ।
ਉਹ ਕਹਿੰਦੇ ਆਮ ਆਦਮੀ ਪਾਰਟੀ ਪਾਰਟੀ ਨਹੀਂ ਰਹੀ, ਕੰਪਨੀ ਬਣ ਕੇ ਰਹਿ ਗਈ ਹੈ ਇੱਕ।
ਚਲੋ ਹੁਣ ਅਜੇ ਤਾਂ 2 ਸਾਲ ਹੋਏ ਆ ਪੰਜਾਬ ਦੇ ਵਿੱਚ, ਕੰਪਨੀ ਖੋਲ੍ਹਣ ਲੱਗੇ ਵੀ ਬੰਦੇ ਨੂੰ 5-4 ਸਾਲ ਲੱਗ ਜਾਂਦੇ ਆ। ਇਹਨਾਂ ਦੇ ਕਹਿਣ ਨਾਲ ਕੰਪਨੀ ਨਹੀਂ ਬਣਨ ਲੱਗੀ। ਉਸੇ ਕੰਪਨੀ ਦੇ ਵਿੱਚ ਹੀ ਇਹ ਬਤੌਰ ਵਰਕਰ ਕੰਮ ਕਰਦੇ ਗਏ ਆ। ਜੇ ਅੱਜ ਇਹਨੂੰ ਕੰਪਨੀ ਕਹਿਣ ਲੱਗ ਪਏ, ਉਹੀ ਪਾਰਟੀ ਆ ਜਿਹਨੇ ਐਡਾ ਬਣਦਾ ਮਾਨ ਸਨਮਾਨ ਜਲੰਧਰ ਦੀ ਧਰਤੀ ਤੋਂ ਦਵਾਇਆ ਦੋਨਾਂ ਨੂੰ।
ਸੁਸ਼ੀਲ ਕੁਮਾਰ ਰਿੰਕੂ ਵੀ ਕਹਿ ਰਹੇ, ਕਹਿੰਦੇ ਮੈਂ ਜਲੰਧਰ ਦੇ ਲੋਕਾਂ ਨਾਲ ਜਿਮਨੀ ਚੋਣ 'ਚ ਬਹੁਤ ਸਾਰੇ ਵਾਅਦੇ ਕੀਤੇ ਸੀ, ਪਰ ਜਿਹੜੇ ਵਾਅਦੇ ਕੀਤੇ ਸੀ ਉਹ ਮੈਨੂੰ ਪੂਰੇ ਕਰਨ ਦਿੱਤੇ ਗਏ, ਮੇਰੇ ਕੰਮ ਕਰਨ ਦੇ ਵਿੱਚ ਅੜਿੱਕਾ ਪਾਇਆ ਗਿਆ।
ਤੁਸੀਂ ਦੱਸੋ ਪਾਰਟੀ ਦੇ ਕਿਸੇ ਏਜੰਡੇ 'ਚ ਪਹਿਲਾਂ ਅੱਜ ਲੈ ਕੇ ਬਹਿੰਦੇ ਵੀ ਅਸੀਂ ਆਹ ਮੁੱਖ ਮੰਤਰੀ ਸਾਹਿਬ ਨੂੰ ਏਜੰਡਾ ਦਿੱਤਾ, ਆਹ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਦਿੱਤਾ। ਤੁਹਾਡਾ ਜਾਣ ਦਾ ਬਹਾਨਾ, ਆਟਾ ਗੁੰਨਦੀ ਹਿਲਦੀ ਕਿਉਂ ਆ? ਜਾਣ ਦੇ ਬਹਾਨੇ ਤਾਂ ਜਾਣਾ ਤਾਂ ਤੁਸੀਂ ਸੀਗਾ ਹੀ। ਹੁਣ ਕਿਸੇ ਦੇ ਦੋਸ਼ ਨਾ ਲਾਓ ਕੇ ਜਾਓ, ਤੁਹਾਨੂੰ ਲੋਕਾਂ ਨੇ ਜਲਦੀ ਪੁੱਛ ਲੈਣਾ ਵਾ।
ਆਮ ਆਦਮੀ ਪਾਰਟੀ ਦੇ ਕੁਝ ਹੋਰ ਵਿਧਾਇਕਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਲੁਧਿਆਣਾ ਤੋਂ ਵਿਧਾਇਕ ਨੇ ਰਜਿੰਦਰ ਕੌਰ ਛੀਨਾ ਜੀ, ਗੋਲਡੀ ਕੰਬੋਜ ਨੇ, ਉਹ ਕਹਿੰਦੇ ਵੀ ਸਾਨੂੰ ਵੀ BJP ਵਾਲਿਆਂ ਦੇ ਫੋਨ ਆ ਰਹੇ ਨੇ, ਵਿਦੇਸ਼ੀ ਨੰਬਰਾਂ ਤੋਂ ਫੋਨ ਆ ਰਹੇ ਨੇ, ਪੈਸਿਆਂ ਦੀ ਦੱਸਿਆ ਕਿ ਪੈਸੇ ਜਿੰਨੇ ਮਰਜ਼ੀ ਲੈ ਲਓ, ਆਪ ਛੱਡ ਕੇ ਭਾਜਪਾ 'ਚ ਸ਼ਾਮਲ ਹੋ ਜਾਓ। ਕਿ ਤੁਹਾਨੂੰ ਵੀ ਕੋਈ ਅਜਿਹੀ ਕੋਲ ਆਈ ਹੈ ਕੋਈ?
ਨਹੀਂ ਨਹੀਂ, ਮੈਨੂੰ ਨਾ ਤਾਂ ਕੋਈ ਆਈ ਆ, ਨਾ ਕਿਸੇ ਦੀ ਜ਼ਰੂਰਤ ਆ ਮੈਨੂੰ ਕਰਨ ਦੀ। ਇਹ ਵੀ ਸੁਣ ਲਓ, ਜਿੱਥੇ ਖੜ੍ਹੇ ਆ ਆਪਣੀ ਮਰਜ਼ੀ ਨਾਲ ਖੜ੍ਹੇ ਆ।
ਜਿੱਥੇ ਖੜਾਂਗੇ ਉੱਥੇ ਆਪਣੀ ਮਰਜ਼ੀ ਨਾਲ ਖੜਾਂਗੇ। ਇਹਨਾਂ ਦੀ ਕਿਸੇ ਦੀ ਤਾਕਤ ਨਹੀਂ, ਨਾ ਕੋਈ ਇਹੋ ਜਿਹਾ ਹਜੇ ਤੱਕ ਲక్ష్ਮੀ ਪੈਦਾ ਹੋਈ ਹੈ ਜਿਹੜੀ ਸਾਨੂੰ ਆਪਣੇ ਰਸਤੇ 'ਤੇ ਚਲਾ ਲੂਗੀ। ਅਸੀਂ ਆਪਣੀ ਜ਼ਮੀਰ ਦੇ ਮਾਲਕ ਹਾਂ। ਮੇਰੇ ਹਲਕਾ ਦੇ ਸੈਂਟਰ ਦੇ 2 ਲੱਖ ਬੰਦਿਆਂ ਦਾ ਮੈਂ ਸਿਪਾਹੀ ਹਾਂ। ਜਿੱਧਰ ਮੈਨੂੰ ਇਹ ਕਹੂਗੇ ਉੱਧਰ ਮੈਂ ਖੜ੍ਹਾ ਵਾਂ ਇਹਨਾਂ ਦੇ ਨਾਲ।
ਕੁਝ ਦਿਨ ਪਹਿਲਾਂ congress ਤੋਂ ਰਾਜਕੁਮਾਰ ਚੱਬੇਵਾਲ ਨੂੰ ਆਪ 'ਚ ਸ਼ਾਮਲ ਕਰਵਾਇਆ ਜਾਂਦਾ। ਅੱਜ ਪ੍ਰਤਾਪ ਸਿੰਘ ਬਾਜਵਾ LOP ਨੇ, ਉਹਨਾਂ ਦੇ ਵੱਲੋਂ ਰਾਜਕੁਮਾਰ ਚੱਬੇਵਾਲ ਦੀ ਪੁਰਾਣੀ ਫੋਟੋ ਲਾ ਕੇ ਇੱਕ ਟਵੀਟ ਕੀਤਾ ਗਿਆ ਹੈ ਕਿ ਭਗਵੰਤ ਮਾਨ ਜੀ, ਜਿਹੜਾ ਖੂਹ ਤੁਸੀਂ ਸਾਡੇ ਲਈ ਖੂਹਾ ਖੋਦਿਆ ਸੀ, ਉਸੇ ਖੂਹ ਦੇ ਵਿੱਚ ਮੁੱਧੇ ਭਾਰ ਆਪ ਡਿੱਗ ਪਏ ਹੋ।
ਦੇਖੋ, ਗੱਲ ਸੁਣੋ ਕਿ ਨਾ ਤਾਂ ਚੱਬੇਵਾਲ ਜੀ ਨੂੰ ਭਗਵੰਤ ਮਾਨ ਜੀ ਨੇ ਲੈ ਕੇ ਆਂਦਾ। ਚੱਬੇਵਾਲ ਜੀ ਦੀ ਆਪਣੀ ਸੋਚ ਔਰ ਇਲਾਕੇ ਦੇ ਲੋਕਾਂ ਦੀ ਸੀਗੀ, ਉਹ ਅਗਰ ਸ਼ਾਮਲ ਹੋਣਾ ਚਾਹੁੰਦੇ ਸੀਗੇ, ਉਹ ਹੋ ਗਏ ਆਪ ਦੇ ਵਿੱਚ। ਅਗਰ ਇਹਨਾਂ ਸ਼ੀਤਲ ਅੰਗੁਰਾਲ ਤੇ ਰਿੰਕੂ ਦੀ ਸੋਚ ਸੀਗੀ, ਇਹ ਉੱਧਰ ਜਾ ਵੜੇ BJP 'ਚ। ਬੰਦਾ ਕੋਈ ਕਿਤੇ ਮਰਜ਼ੀ ਜਾਵੇ, ਜਿਹਦਾ ਵੋਟਰ ਇਸ ਗੱਲੋਂ ਖੁਸ਼ ਹੋਊਗਾ ਉਹ ਆਪਣੇ ਆਪ ਦੱਸ ਦੂਗਾ ਵੀ ਤੁਸੀਂ ਸਹੀ ਫੈਸਲਾ ਲਿਆ ਕਿ ਗਲਤ ਫੈਸਲਾ ਲਿਆ।
ਭਾਜਪਾ ਵਾਲੇ ਕਹਿੰਦੇ ਕੁਝ ਹੋਰ ਵੀ ਲੀਡਰ ਸਾਡੇ ਟੱਚ ਦੇ ਵਿੱਚ ਨੇ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੇ ਐਸੇ ਲੀਡਰ ਨੇ ਜਿਹੜੇ ਸ਼ਾਮਲ ਹੋ ਸਕਦੇ ਨੇ?
ਮੈਂ ਕਿਸੇ ਦਾ ਕਿਉਂ ਨਾਮ ਲਵਾਂ, ਨਾ ਮੇਰੇ ਕੋਈ ਇਸ ਕੰਮ ਦਾ ਧਿਆਨ 'ਚ ਆ। ਜਿਹੜੇ ਬੰਦੇ ਨੇ ਜਾਣਾ ਉਹਨੇ ਆਪਣੀ ਮਰਜ਼ੀ ਨਾਲ ਜਾਣਾ। ਮੈਂ ਆਪਣੀ ਗੱਲ ਕਰ ਸਕਦਾ। ਅੱਜ ਕੱਲ੍ਹ ਤਾਂ ਢਿੱਡੋਂ ਜੰਮਿਆਂ ਦੀ ਨਹੀਂ ਪਤਾ ਲੱਗਦਾ। ਹੁਣ ਬਿੱਟੂ ਦਾ ਕਿਸੇ ਨੇ ਸੋਚਿਆ ਸੀ, ਜਿਹਦਾ ਪਿਛੋਕੜ ਹੀ congress ਨਾਲ ਜੁੜਿਆ ਹੋਇਆ ਸੀਗਾ? ਇਹ ਲੋਕਾਂ ਦਾ ਜਿਨ੍ਹਾਂ ਨੂੰ ਕਹਿੰਦਾ ਸੀ ਮੇਰੀ ਜਾਂਦੀ ਹੈ ਜੁੱਤੀ, ਅੱਜ ਆਪ ਹੀ ਉੱਥੇ ਜਾ ਬੈਠਾ। ਇਹ ਕਿਸੇ ਦਾ ਕੋਈ ਗਰੰਟੀ ਨਹੀਂ। ਮੈਂ ਆਪਣੀ ਗੱਲ ਕਰ ਸਕਦਾ। ਮੈਂ ਖੜ੍ਹਾ ਵਾਂ, ਆਮ ਆਦਮੀ ਪਾਰਟੀ ਦਾ ਸਿਪਾਹੀ ਹਾਂ, ਸੈਂਟਰ ਹਲਕੇ ਦਾ ਸੇਵਾਦਾਰ ਹਾਂ। ਇਹਨਾਂ ਆਪਣੇ 2 ਲੱਖ ਵੋਟਰਾਂ ਦਾ ਹਮੇਸ਼ਾ ਸੇਵਾਦਾਰ ਰਹੂੰਗਾ।
ਧੰਨਵਾਦ। ਤਾਂ ਬਿਲਕੁਲ ਇਹ ਸਨ ਹਲਕਾ ਵਿਧਾਇਕ Ashok Parashar ਪੱਪੀ ਜੀ, ਜੋ ਕਹਿਣਾ ਹੈ ਕਿ ਲੋਕ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੋਟਾਂ ਹੋਣਗੀਆਂ ਜਵਾਬ ਦੇਣਗੇ ਕਿ ਕਿਸ ਨੂੰ ਵੋਟ ਪਾਣੀ ਹੈ, ਕਿਸ ਨੂੰ ਨਹੀਂ ਪਾਣੀ। ਤਾਂ ਬਾਕੀ ਜਿਹੜੇ ਲੋਕ ਨੇ, ਜਿਹੜੇ ਕਿ ਬਿਜ਼ਨਸਮੈਨ ਨੇ, ਉਹ ਆਪਦਾ ਫਾਇਦਾ ਸੋਚਦੇ ਨੇ ਤੇ ਪਾਰਟੀਆਂ ਜਿਹੜੀਆਂ ਕਿ ਬਦਲਦੇ ਰਹਿੰਦੇ ਨੇ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।